ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਆਜੜੀ ਵੀਰ ਕੋਲ ਪਹੁੰਚੇ ਆਂ, ਪਿੰਡ ਆ ਬਾਈ ਦਾ ਜਲਾਲ, ਤੇ ਸਾਰੀ ਜਾਣਕਾਰੀ ਲੈਂਦੇ ਆ। ਬਾਈ ਜੀ, ਆਪਣਾ ਨਾਮ ਕੀ ਆ ਜੀ?
ਮਾਨਕ।
ਤੇ ਬਾਈ ਜੀ, ਆਪਾਂ ਪਹਿਲਾਂ ਇਹ ਦੱਸੋ ਵੀ ਇਹ ਕੰਮ ਆਪਾਂ ਕਿਵੇਂ ਸ਼ੁਰੂ ਕੀਤਾ, ਕਦੋਂ ਦਾ ਸ਼ੁਰੂ ਕੀਤਾ ਜੀ?
ਮੇਰੇ ਬਾਈ 2013 ਚ ਮੇਰੇ ਸੱਟ ਵੱਜ ਗਈ ਸੀਗੀ।
ਅੱਛਾ, ਕੀ ਹੋ ਗਿਆ ਸੀਗਾ ਜੀ?
ਹਾਂ, ਇੰਜਨ ਚ ਮੇਰੇ ਹੱਥ ਆ ਗਿਆ ਸੀਗਾ, ਉਹਦਾ ਕਰਕੇ ਤੇ ਟੁੱਟ ਗਿਆ।
ਅੱਛਾ,
ਉਦੋਂ ਬਾਅਦ ਚ ਮੈਂ ਇਹ ਕਿੱਤਾ ਕਰਿਆ,
ਪਹਿਲਾਂ ਬਾਈ ਆਪਦਾ ਹੱਥ ਦਿਖਾਇਓ ਆਪਣੇ।
ਟੁੱਟ ਗਿਆ ਸੀਗਾ ਬਾਈ ਮੇਰਾ ਇਹ।
ਹੌਲੀ, ਕੋਈ ਨਹੀਂ, ਸਿੱਧਾ ਰੱਖ ਬਾਈ।
ਤੇ ਹੁਣ ਮੈਂ ਤੋਰਿਆ ਬੱਕਰੀਆਂ ਦਾ ਕਿੱਤਾ ਇਹ।
ਅੱਛਾ, ਪਹਿਲਾਂ ਬਾਈ ਜਦੋਂ ਸੱਟ ਵੱਜ ਗਈ ਤੂੰ, ਅੱਛਾ, ਉਸ ਤੋਂ ਬਾਅਦ ਇਹ ਬੱਕਰੀਆਂ ਦਾ ਆਪਾਂ ਕੰਮ ਕਰਦੇ ਰਹੇ।
ਹਾਂ ਹਾਂ, ਉਦੋਂ ਬਾਅਦ ਕੋਲ ਸੀਗੀਆਂ ਇਹ ਤਿੰਨ ਕੁ, ਤੇ ਕੁਛ ਹੋਰ ਰਲਾ ਲਈਆਂ ਸੀ, ਕੁਛ ਮੈਂ ਆਪਦੀਆਂ ਮੁੱਲ ਲੈ ਲਈਆਂ ਸੀਗੀਆਂ ਵੀ।
ਅੱਛਾ, ਤਿੰਨ ਕੁ ਤਾਂ ਤੁਹਾਡੇ ਕੋਲੇ ਘਰ 'ਚ ਸੀਗੀਆਂ ਜੀ, ਤੇ ਬਾਕੀ ਕਿੰਨੀਆਂ ਲੈ ਲਈਆਂ ਸੀਗੀਆਂ ਜੀ?
ਹਾਂ, ਬਾਕੀ ਦਾ ਮੈਂ 6-7 ਬੱਕਰੀਆਂ ਜਾਣੀ ਕਿ ਲੈ ਲਈਆਂ ਸੀਗੀਆਂ, 10 ਕੁ ਨਗ ਮੇਰੇ ਕੋਲੇ ਬਣ ਗਏ ਸੀਗੇ।
ਅੱਛਾ, ਸ਼ੁਰੂ 'ਚ ਆਪਾਂ ਜੀ 10
ਹਾਂ, 10 ਤੋਂ ਹੀ ਕੰਮ ਸਟਾਰਟ ਕਰਿਆ।
ਆਪਾਂ 10 ਬੱਕਰੀਆਂ ਤੋਂ ਕੰਮ ਸਟਾਰਟ ਕੀਤਾ ਸੀ, ਤੇ ਹੌਲੀ ਹੌਲੀ ਹੁਣ ਆਪਣੇ ਕੋਲੇ ਕਿੰਨੇ ਨਾਗ ਹੋ ਗਏ ਜੀ?
ਹਾਂ, ਇਹ ਹੁਣ ਆਪਣੇ ਕੋਲੇ 100 ਪਸ਼ੂ ਹੋਊਗਾ ਜੀ।
ਅੱਛਾ, ਉਹਨਾਂ 10 ਤੋਂ ਹੀ ਵਧ ਗਈਆਂ ਜੀ।
ਹਾਂ, 10 ਜਾਣੀ ਕਿ ਪੱਠਾਂ ਰੱਖ ਲੈਂਦੇ ਆ, ਬੱਕਰੇ ਬੁੱਕਰੇ ਵੇਚ ਦਿੰਦੇ ਆ।
ਤੇ ਨਾ ਆਪਦੇ ਹੱਥ ਤੇ ਵੀ ਸੱਟ ਵੱਜ ਗਈ ਸੀ, ਤੇ ਉਸ ਟਾਈਮ, ਹਾਂ, ਉਸ ਟਾਈਮ ਤਾਂ ਤੁਸੀਂ ਸੋਚਦੇ ਹੋਵੋਗੇ ਜੀ ਕੇਰਾਂ ਤਾਂ ਵੀ ਕੰਮ ਬਹੁਤ ਔਖਾ ਹੋ ਗਿਆ, ਕਿਉਂਕਿ ਆਪਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਆ।
ਹੁਣ ਕਿਸੇ ਦੀ ਗੁਲਾਮੀ ਨਹੀਂ ਜਾਣੀ ਕਿ। ਹਾਂ, ਪੂਰਾ
ਤੇ ਫਿਰ ਤੁਹਾਨੂੰ ਕਿਵੇਂ ਕਿਸ ਨੇ ਦੱਸਿਆ ਵੀ ਆਪਾਂ ਬੱਕਰੀਆਂ ਦਾ ਕੰਮ ਚਲਾ ਲਈਏ, ਜਾਂ ਆਪਦੇ ਖੁਦ ਹੀ ਮਨ 'ਚ ਵਿਚਾਰ ਆ ਗਿਆ?
ਮੇਰੇ ਆਪਦੇ ਮਨ 'ਚ ਵਿਚਾਰ ਸੀਗਾ, ਮੈਂ ਆਖਿਆ ਵੀ ਆਪਾਂ ਬੱਕਰੀਆਂ ਹੀ ਚਾਰ ਲੱਗਣਾ।
ਅੱਛਾ।
ਮੈਂ ਪਹਿਲਾਂ ਵੀ ਰੌਲਾ ਪਾ ਕਹਿੰਦਾ ਹੁੰਦਾ ਸੀਗਾ ਵੀ ਯਾਰ ਐਂ ਕਰਕੇ ਪਸ਼ੂ ਲੈ ਕੇ ਜਾਂਦੇ ਸੀਗੇ, ਤੇ ਮੈਂ ਕਹਿਣਾ ਯਾਰ ਵੀ ਆਪਦੇ ਪਸ਼ੂ ਬਣਾ ਕੇ ਕਿਸੇ ਦੀ ਗੁਲਾਮੀ ਤਾਂ ਨਹੀਂ।
ਅੱਛਾ,
ਜੇ ਕਿੱਤਾ ਉਹਨਾਂ ਤੋਂ ਮੈਂ ਜਾਣਕਾਰੀ ਲਈ, ਜਿਹੜੇ ਮੇਰੇ ਪਿੰਡ ਦੇ ਸੀਗੇ ਬੂਟੇ ਬਾਟੇ ਗੁੱਜਰ ਵਰਗੇ, ਵੀ ਆਹ ਪਸ਼ੂਆਂ ਦਾ ਕਿੱਤਾ ਕਿਵੇਂ ਆ, ਉਹ ਕਹਿੰਦੇ ਬਹੁਤ ਵਧੀਆ ਵੀ ਇਹ ਤੋਰ ਲਾ, ਤੇਰੇ ਸੱਟ ਵੀ ਵੱਜ ਗਈ, ਠੀਕ ਆ, ਵੀ ਜੇ ਜ਼ਿਮੀਂਦਾਰ ਵੀ ਅਗਲਾ ਸਾਰੀ ਦਿਹਾੜੀ ਕੰਮ ਲੈਂਦਾ ਤੇ ਉਹ 200-300 ਰੁਪਈਆ ਦਿੰਦਾ।
ਹਾਂ, ਅੱਛਾ। ਅੱਛਾ, ਉਹ
30,000 ਰੁਪਈਆ ਦਿੱਤਾ ਇਹ ਮਹੀਨੇ ਦਾ ਦੁੱਧ ਪਾਉਣਾ, ਮਹੀਨੇ ਵਿੱਚ ਦੀ 30,000 ਦਾ ਦੁੱਧ ਪਾਉਣਾ, ਜਿਹੜਾ ਅਸੀਂ ਘਰੇ ਰੱਖਦੇ ਹਾਂ 3-4 ਕਿੱਲੋ, ਉਹ ਸਾਡਾ ਫ੍ਰੀ।
ਅੱਛਾ ਜੀ। ਅੱਛਾ, ਤੇ ਮਗਰ ਜਿਹੜੇ ਬੱਚੇ ਆ ਜੀ, ਉਹਨਾਂ ਨੂੰ ਵੀ ਦੁੱਧ ਪਿਆਉਂਦੇ ਹੋਣਗੇ, ਉਹਨਾਂ ਤੋਂ ਬਿਨਾਂ ਹੀ ਆ ਹਜ਼ਾਰ,
ਹਾਂ ਹਾਂ, ਉਹਨਾਂ ਤੋਂ ਬਿਨਾਂ ਬਾਈ
ਯਾਨੀ ਕਿ ਨਿੱਤ ਦਾ ਜੀ ਇੱਕ ਦਿਨ ਦਾ ਕਿੰਨਾ ਗਾ?
1000 ਰੁਪਏ ਦਾ।
ਤੇ ਬਾਕੀ ਜੀ ਬੱਚਿਆਂ ਚੋਂ ਵੀ ਵੇਚ ਕੇ ਆਮਦਨ ਹੋ ਜਾਂਦੀ ਹੋਊ।
ਹਾਂ, ਬੱਚਿਆਂ ਤੋਂ ਵੀ
ਅੰਦਾਜ਼ਾ ਜੀ ਤੁਹਾਡੇ ਖਿਆਲ ਨਾਲ ਮਹੀਨੇ ਕੁ ਦੀ ਤੁਹਾਨੂੰ ਕਿੰਨੀ ਕੁ ਬਚਤ ਹੋ ਜਾਂਦੀ ਹੈ ਜੀ?
ਮਹੀਨੇ ਦਾ ਸਾਨੂੰ ਨਾ ਬੜਾ ਤਾਂ 60,000 50,000 ਰੁਪਏ ਉਹ ਬਚ।
ਤੇ
ਬਾਕੀ ਤਾਂ ਇਹਨਾਂ ਨੇ ਆਇਆ ਵੀ ਚਰਨਾ ਬਾਹਰੋਂ ਆ, ਦੁੱਧ ਇਹਨਾਂ ਨੇ ਘਰੇ ਜਾ ਕੇ ਦੇਣਾ, ਉਹ ਸਾਨੂੰ ਫ੍ਰੀ ਆ।
ਅੱਛਾ, ਘਰੇ ਜਾ
ਅਸੀਂ ਕਿਹੜਾ ਘਰੇ ਪਾਉਂਦੇ ਆ ਇਹਨਾਂ ਨੂੰ ਕੁਛ, ਨਾ ਕੁਛ ਨਹੀਂ ਪਿਆ, ਕੱਲਾ ਬਸ ਪਾਣਾ ਗੁੜ ਵਾਲਾ ਉਹ ਪਿਆ ਦੇਣਾ 150 ਦਾ, ਮੰਨ ਕੇ ਚਲੋ 2 ਦਿਨ ਚਲਾਉਂਦੇ ਆ ਇਹਨਾਂ ਨੂੰ ਅਸੀਂ।
ਘਰੇ ਇਹਨਾਂ ਨੂੰ ਆਪਾਂ ਕੁਛ ਨਹੀਂ ਪਾਉਂਦੇ। ਅੱਛਾ। ਅੱਛਾ, ਉਹ ਪਿਆਉਣੇ ਆ ਜੀ।
ਹਾਂ, ਵੀ ਗੁੜ ਗੁੜ ਲਿਆ ਕੇ ਤੇ 100 ਦਾ ਵੀ ਲਿਆਂਦਾ ਸੀ, ਫਿਰ ਵੀ ਜਾਣੀ ਕਿ 2 ਦਿਨ ਚਲਾ ਦਿੰਦੇ।
ਠੀਕ। ਅੱਛਾ, ਉਹ ਸਾਰੇ ਨਗਾਂ ਨੂੰ ਪਿਓ।
ਹਾਂ, ਸਾਰੇ ਗਰਮੀ ਦਾ ਮੌਸਮ ਆ, ਉਹ ਠੰਡਾ ਹੁੰਦਾ ਗਾ, ਵੀ ਇਹਨੇ ਨਾਲ ਗਰਮੀ ਗੁਰਮੀ ਜਾਨਵਰ ਮੰਨਦਾ।
ਹਾਂਜੀ ਹਾਂਜੀ।
ਤੇ ਸਿਆਲਾਂ 'ਚ ਆਪਾਂ ਨੂੰ ਵੀ ਦਿੱਕਤ ਆਉਂਦੀ ਹੈ ਜੀ ਕਿ ਨਹੀਂ ਕੋਈ ਮੁਸ਼ਕਲ?
ਨਹੀਂ, ਕੋਈ ਦਿੱਕਤ ਨਹੀਂ ਆਉਂਦੀ।
ਅੱਛਾ,
ਸਮਾਂ ਦੀ ਉਹ ਸਿਆਲਾਂ 'ਚ ਤਾਂ ਜਿਹੜਾ ਕੰਮ ਆ ਉਹ ਐਦੂ ਵੀ ਸੌਖਾ।
ਉਹ ਕਿਸ ਤਰ੍ਹਾਂ ਜੀ?
ਉਹ ਸੌਖਾ ਆਇਆ ਵੀ ਹੁਣ ਤਾਂ ਕਿਤੇ ਕਿਧਰੇ ਨੂੰ ਲੈ ਜਾਓ ਹਾਕੇ, ਕਿਤੇ ਕਿਧਰੇ ਨੂੰ, ਉਦੋਂ ਨੀਰਾ ਪਾ ਕੇ ਮੌਜ ਨਾਲ, ਇਹ ਨਹੀਂ ਪਤਾ ਦੁਪਹਿਰੇ ਜਾ ਕੇ ਮੰਡੀ 'ਚ ਪੈ ਜਾਂਦੀਆਂ।
ਅੱਛਾ
ਹੱਥ ਨੇ 5 ਵਜੇ ਲਿਆ ਕੇ ਫੇਰ ਨੀਰਾ ਪਾ ਦਈਦਾ, ਠੀਕ ਆ। ਮੌਜ ਨਾਲ ਘਰੇ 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 ਹੀ ਰਹਿੰਦੀਆਂ।
ਅੱਛਾ, ਜੇ ਆਪਾਂ ਨੂੰ ਜੀ ਜਿਵੇਂ ਮੰਨ ਲਓ ਮੀਂਹ ਜ਼ਿਆਦਾ ਆ ਗਿਆ ਜੀ ਫੇਰ?
ਕੋਈ ਪ੍ਰੋਬਲਮ ਨਹੀਂ ਨਾ, ਕੋਈ ਪ੍ਰੋਬਲਮ ਨਹੀਂ
ਅੱਛਾ, ਮੀਂਹ 'ਚ ਵੀ ਕਣੀ 'ਚ ਵੀ ਆਪਾਂ ਛੱਡ ਲੈਂਦੇ ਹਾਂ। ਅੱਛਾ, ਚਾਰਨ ਦੀ ਵੀ ਆਪਾਂ ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਜੀ?
ਨਾ, ਪੂਰਾ ਨਹੀਂ ਕੋਈ ਪੂਰਾ ਨਾ, 5% ਨਹੀਂ ਸਾਨੂੰ ਦਿੱਕਤ ਆ।
ਅੱਛਾ, ਇੱਥੇ ਹੀ ਚਾਰਦੇ ਹਾਂ ਆਪਾਂ ਨਾ ਜੀ।
ਬਸ ਇਕੱਲਾ ਅਸੀਂ ਇੱਥੋਂ ਸਾਨੂੰ ਲਾਂਘੇ ਲਾਂਘੇ ਦੀ ਆ ਇਕੱਲੀ, ਜਿਵੇਂ ਸੜਕ ਸੁੜਕ ਤੇ ਲੰਘਾਉਣੀਆਂ ਦੋ ਜਣਿਆਂ ਨੇ ਵੀ ਉਦੋਂ ਸਾਨੂੰ ਥੋੜੀ ਜਿਹੀ ਖਿਆਈ ਆਉਂਦੀ ਆ, ਤੇ ਨਹੀਂ ਜਿਵੇਂ ਉਹ ਇੱਥੇ ਆ ਗਈਆਂ ਹੁਣ ਇੱਥੇ ਸਾਰੀ ਦਿਹਾੜੀ ਫਿਰਦੀਆਂ ਰਹਿਣਗੀਆਂ।
ਅੱਛਾ ਜੀ। ਅੱਛਾ,
ਹੱਥ ਨੇ ਜਦੋਂ ਰੱਜ ਲਈਆਂ ਉਦੋਂ ਰਾਹ ਪਾ ਲੈਣਾ।
ਇਹ ਮਾਲ ਆਪਾਂ ਨੂੰ ਐਂ ਵੀ ਤੰਗ ਤਾਂ ਨਹੀਂ ਕਰਦਾ ਕੋਈ ਕਿ ਐਂ ਇੱਥੇ?
ਨਾ ਪੂਰਾ ਨਾ, ਮੈਂ ਇਕੱਲਾ ਹੀ ਲਈ ਫਿਰਦਾ ਇਹ ਬਸ, ਇਕੱਲਾ ਹੀ ਲਈ ਫਿਰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ।
ਅੱਛਾ, ਇਹ ਸਿਆਣਾ ਹੁੰਦਾ ਯਾਨੀ ਕਿ ਝੁੰਡ 'ਚ ਹੀ ਰਹਿੰਦੇ ਇੱਕ ਦੂਜੇ ਤੋਂ।
ਹਾਂ, ਝੁੰਡ 'ਚ ਹੀ ਰਹਿੰਦੇ।
ਹਾਂ,
ਬਾਜ ਮਾਰ ਲਓ, ਜਿਵੇਂ ਇੱਥੇ ਬੈਠੀਆਂ ਬਾਜ ਮਾਰ ਲਓ, ਜਿੱਧਰ ਨੂੰ ਆਪ ਤੁਰ ਪਿਆ ਉਧਰ ਹੀ ਮਾਲਕ ਉਧਰ ਨੂੰ ਚੱਲ ਪੈਂਦਾ। ਇਹਨਾਂ ਨੂੰ ਅਸੀਂ ਰਜਾਉਂਦੇ ਹਾਂ ਤੇ ਇਹ ਸਾਨੂੰ ਰਜਾਉਂਦੇ
ਠੀਕ ਹੈ, ਠੀਕ ਹੈ। ਬਿਮਾਰੀ ਤਾਂ ਨਹੀਂ ਕੋਈ ਖਾਸ ਆਉਂਦੀ ਜੀ ਇਹਨਾਂ ਨੂੰ?
ਨਾ, ਕੋਈ ਨਹੀਂ।
ਅੱਛਾ,
ਐਂ ਤਾਂ ਹੁਣ ਮਾੜੀ ਮੋਟੀ ਬੰਦਿਆਂ ਨੂੰ ਵੀ ਆਈ ਜਾਂਦੀ ਹੈਗੀ।
ਉਹ ਸਰਕਾਰ ਵੱਲੋਂ ਵੀ ਸਹਾਇਤਾ ਆਉਂਦੀ ਹੈ ਜਾਂ ਹਸਪਤਾਲ 'ਚ ਕੋਈ ਮੈਡੀਸਿਨ ਵਗੈਰਾ ਦਿੰਦੇ ਆ ਜੀ ਆਪਾਂ ਨੂੰ?
ਹਾਂ ਬਾਈ ਦਿੰਦੇ, ਦੋ ਵਾਰੀ 6 ਮਹੀਨਿਆਂ ਬਾਅਦ ਦਵਾਈ ਲੱਗਦੀ ਹੈਗੀ।
ਅੱਛਾ ਅੱਛਾ,
ਸਾਡੇ ਸੇਖੋ ਡਾਕਟਰ ਆ, ਉਹ ਸਾਨੂੰ ਲਿਆ ਕੇ ਦਿੰਦਾ।
ਤੇ ਉਹ ਤੁਸੀਂ ਆਪ ਹੀ ਲਾ ਲੈਂਦੇ ਕਿ ਉਹ ਲਾ ਕੇ ਜਾਂਦਾ ਜੀ?
ਤੇ ਹਾਂ, ਅਸੀਂ ਆਪ ਵੀ ਲਾ ਦਿੰਦੇ ਆ ਤੇ ਉਹ ਵੀ ਐਵੇਂ ਕਦੇ ਕੇ ਵਿਚਾਰੇ ਲਾ ਦਿੰਦੇ ਜੇ ਉਹਨਾਂ।
ਅੱਛਾ, ਕੋਈ ਵੀ ਯਾਨੀ ਕਿ ਮੁਸ਼ਕਲ ਆਉਂਦੀ ਆ ਜਾਨਵਰਾਂ ਨੂੰ ਤਾਂ ਉਹ ਆਪਣੀ ਮਦਦ, ਪੂਰੀ ਮਦਦ ਕਰਦੇ ਆ।
ਹਾਂ ਹਾਂ, ਉਹ ਆਪੇ ਆਪੇ ਕਰਕੇ ਜਾਂਦਾ। ਹਾਂ, ਡਾਕਟਰ ਆ।
ਹਾਂ, ਬੱਕਰੀਆਂ ਦਾ ਦੁੱਧ ਆਪਾਂ ਜੀ ਕਿਸ ਤਰ੍ਹਾਂ ਵੇਖਦੇ ਆ ਜੀ? ਮੱਝਾਂ ਨਾਲੋਂ ਚੰਗਾ ਕਿ ਇਹ ਦੁੱਧ ਚੰਗਾ ਜੀ?
ਮੱਝਾਂ ਨਾਲੋਂ ਕੀਮਤੀ ਚੀਜ਼ ਇਹ ਆ।
ਉਹ ਕੀ ਕਾਰਨ ਜੀ?
ਹਾਂ, ਇਹਨੇ ਫਿਰ ਆਇਆ ਮੱਝ ਤਾਂ ਆਪਾਂ ਇੱਕ ਪੱਠੇ ਤੇ ਲਾਉਂਦੇ ਆ।
ਹਾਂਜੀ, ਬੰਨੀ ਇੱਕ ਥਾਂ ਖੜੀ।
ਹਾਂ, ਵੀ ਇੱਕ ਥਾਂ ਬੱਝੀ ਵੀ ਆ, ਉਹਨੂੰ ਵੱਧ ਤੋਂ ਵੱਧ ਆਹ ਜਿਹੜੀਆਂ ਮੱਕੀਆਂ ਜੀਆਂ ਇਹ ਸਾਲ ਬਾਅਦ ਮੰਨ ਕੇ ਚਲੋ ਹੁਣ ਵੱਢ ਕੇ ਪਾ ਦੇਣਗੇ, ਚਾਰ ਪਾ ਦੇਣਗੇ ਤੇ ਸਾਲ ਚਾਰੀ ਜਾਂਦੇ ਆ।
ਹਾਂਜੀ ਹਾਂਜੀ। ਚਾਰ ਪਾਲਾ ਟੋਕਰੇ ਵੱਢੇ ਦੋ। ਹਾਂ
ਇਹ ਉਹ ਪੱਠਾ ਕਿੱਥੇ ਰਲ ਗਿਆ ਕਿੱਥੇ ਆਹ ਇਹਨਾਂ ਨੇ ਨਵਾਂ ਤੋਂ ਨਵਾਂ ਖਾਣਾ ਹੈਂ।
ਹਾਂਜੀ, ਕੋਈ ਨਿੰਮ ਖਾਈ ਜਾਂਦੀ ਆ, ਕੋਈ ਕਿੱਕਰ ਖਾਈ ਜਾਂਦੀ ਆ ਜੀ, ਹਨਾ?
ਹਾਂ ਬਸ, ਹਾਂ, ਸਾਰੀ ਦਿਹਾੜੀ ਇਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਹੀ ਖਾਣਾ, ਨਵਾਂ ਪੱਠਾ ਹਰਾ। ਬਾਕੀ ਤਾਂ ਜਿਹੜਾ ਵੱਢ ਕੇ ਪਾਉਂਦੇ ਆ ਡੇਕ ਡੂਕ ਹੁਣ ਉਹ ਵੀ ਪੂਰੀ ਵਧੀਆ।
ਹਾਂਜੀ ਹਾਂਜੀ।
ਜਿਵੇਂ ਜਵਾਕ ਆ, ਜਵਾਕਾਂ ਨੂੰ ਬਹੁਤ ਗੁਣੀਕਾਰ ਆ ਇਹ, ਵੀ ਬੱਚੇ ਨੂੰ ਆਪਾਂ ਦਿੰਨੇ ਆ ਦਿਮਾਗ ਦਮੂਕ ਤੋਂ ਬਹੁਤ ਚੰਗੀ ਚੀਜ਼ ਹੈ।
ਹਾਂ, ਅੱਛਾ, ਇਹਨਾਂ ਬੱਕਰੀਆਂ ਦਾ ਦੁੱਧ ਬਾਈ ਜਿਵੇਂ ਹੁਣ ਡਾਕਟਰ ਦੱਸਦੇ ਆ ਵੀ ਸੈੱਲ ਘੱਟ ਜਾਂਦੇ ਆ, ਉਹੋ ਜਿਹੇ ਮਰੀਜ਼ ਵੀ ਆਪਣੇ ਕੋਲੇ ਲੈਣ ਆਉਂਦੇ ਹੋਣ, ਉਹਨਾਂ ਨੂੰ ਵੀ ਆਪਾਂ ਕੀ ਰੇਟ ਦਿੰਦੇ ਆ ਜੀ?
ਹਾਂ ਹਾਂ ਬਾਈ, ਵਾਧੂ ਆ। ਨਹੀਂ, ਉਹਨਾਂ ਨੂੰ ਫ੍ਰੀ ਦਿੰਦੇ ਆ।
ਦਰਿਆ ਦਲੀਆ ਬਾਈ ਜੀ, ਮਰੀਜ਼ ਤਾਂ ਊਂ 50 ਰੁਪਏ ਦੁੱਧ ਵੇਚਦੇ ਆ, ਜੇਕਰ ਕੋਈ ਮਰੀਜ਼ ਆਉਂਦਾ ਤਾਂ ਆਪਾਂ ਫ੍ਰੀ ਦਿੰਦੇ ਆ।
ਹਾਂ, ਉਹ ਤਾਂ ਫ੍ਰੀ।
ਅੱਛਾ, ਹੋਰ ਵੀ ਕਿਸੇ ਬਿਮਾਰੀ 'ਚ ਕੰਮ ਆਉਂਦਾ ਦੁੱਧ ਕਿ ਜੀ ਸਿੱਲਾਂ ਵਾਸਤੇ ਹੀ ਆਮ ਜ਼ਿਆਦਾ ਵਰਤਦੇ ਆ ਜੀ?
ਐਂ ਤਾਂ ਜੀ ਪਤਾ ਕੀ ਗੱਲ ਆ, ਜਵਾਕ ਵੀ ਨਿੱਕੇ ਜਿਹਦੇ ਹੁਣ ਅਗਲੇ ਦਾ ਹੋਇਆ ਵਾ ਹੁੰਦਾ, ਕਈ ਵਾਰੀ ਉਹਦੀ ਮਾਂ ਦੇ ਨਹੀਂ ਦੁੱਧ ਹੁੰਦਾ, ਤੇ ਉਹ ਵੀ ਜੇ ਆ ਕਹਿ ਦੇਣ ਵੀ ਅਸੀਂ ਦੁੱਧ ਲੈ ਕੇ ਜਾਣਾ, ਉਹਨੂੰ ਵੀ ਅਸੀਂ ਕਿਲੋ ਦੇ ਨੇੜੇ ਦੇ ਦਿੰਦੇ ਆ। ਤੇ ਕੋਈ ਹਾਂ, ਉਹ ਹੀ ਫ੍ਰੀ।
ਅੱਛਾ, ਉਹ ਵੀ ਫ੍ਰੀ ਦਿੰਦੇ ਆ ਜੀ?
ਹਾਂ, ਜੇ ਮੰਨ ਲਓ ਜੀ ਆਪਾਂ ਨੂੰ ਹੋਰ ਕੋਈ ਐਮਰਜੈਂਸੀ ਲੋੜ ਪੈ ਜਾਏ ਜੀ ਇਕੱਠੇ ਪੈਸਿਆਂ ਦੀ, ਤਾਂ ਕੋਈ ਹੱਲ ਹੈਗਾ ਜੀ ਉਹਦਾ?
ਹਾਂ ਹੈਗਾ ਬਈ, ਸਾਨੂੰ ਡੇਅਰੀ ਵਾਲੇ ਦੇ ਦਿੰਦੇ ਆ 20, ਹਾਂ 20 50 ਤਾਈਂ ਜਿੱਥੋਂ ਤੱਕ ਸਾਨੂੰ ਲੋੜ ਆ।
ਕਿਵੇਂ ਜੀ? ਅੱਛਾ, ਜੋ ਇਕੱਠਾ
ਅੱਛਾ, ਇੱਕ ਦਿਨ ਪਹਿਲਾਂ ਅਸੀਂ ਦੱਸ ਦੇਣਾ ਉਹਨੂੰ ਵੀ ਭਾਈ ਸਾਨੂੰ ਇੰਨੇ ਕੁ ਪੈਸਿਆਂ ਦੀ ਲੋੜ ਆ, ਤੇ ਉਹ ਦੇ ਦਿੰਦੇ ਆ ਸਾਨੂੰ।
ਪੈਸਿਆਂ ਵੱਲੋਂ ਤੰਗੀ ਨਹੀਂ ਆਉਂਦੀ ਜੀ ਜੇ।
ਨਾ ਕੋਈ ਤੰਗੀ।
ਹਾਂ, ਤੇ ਜਾਂ ਆਪਾਂ ਲੋੜ ਪੈਣ ਤੇ ਵੀ ਬੱਚੇ ਵੀ ਵੇਚ ਸਕਦੇ ਹਾਂ ਜੀ ਐਮਰਜੈਂਸੀ ਕੋਈ।
ਹਾਂ।
ਤੇ ਜੇ ਬੱਚੇ ਜੀ ਇਹਦੇ ਸੌਖੇ ਹੀ ਵਿਕ ਜਾਂਦੇ ਆ ਜਾਂ ਜਿਵੇਂ ਆਪਾਂ ਮੱਝ ਜਾਂ ਗਊ ਵੇਚਦੇ ਹਾਂ 2-2 4-4 ਦਿਨ 10-10 ਦਿਨ ਲੱਗ ਜਾਂਦੇ ਆ ਜੀ?
ਨਹੀਂ ਜੀ ਨਹੀਂ, ਜਦੋਂ ਫੋਨ ਕਰਤਾ ਉਹਦੀ ਨਾ ਦੇ।
ਅੱਛਾ ਅੱਛਾ, ਬੱਕਰੀਆਂ ਦੇ ਨਾਲ ਆਪਾਂ ਭੇਡਾਂ ਵੀ ਰੱਖੀਆਂ ਜੀ ਕੁਛ? ਕਿ ਇਹ ਹੁਣੀ ਚ ਰੱਖੀਆਂ ਜੀ?
ਹਾਂਜੀ, 5 ਕੁ ਰੱਖਾਂਗਾ ਐਤਕੀ, ਇਹ ਹੁਣੇ ਰੱਖਾਂ, ਥੋੜਾ ਟਾਈਮ ਹੀ ਹੋਇਆ।
ਅੱਛਾ, ਇਹ ਆਪਾਂ ਨੂੰ ਕਿਹਨੇ ਦੱਸਿਆ ਜੀ, ਜਾਂ ਕਿਸੇ ਨੇ ਸੁਝਾਅ ਦਿੱਤਾ ਵੀ ਬੱਕਰੀਆਂ ਦੇ ਨਾਲ ਆਪਾਂ ਭੇਡਾਂ ਵੀ ਰੱਖ ਲਓ, ਜਾਂ ਆਪਾਂ ਆਪਦੇ ਹਿਸਾਬ ਨਾਲ ਰੱਖਿਆ?
ਹਾਂ, ਉਹ ਜਿਹੜੇ ਇਹ ਲੇੜੀਆਂ ਭੇਡਾਂ ਜਿਹੜੀਆਂ, ਇਹ ਮੈਨੂੰ ਨਾਬੀ ਕਹਿੰਦਾ ਵੀ ਬੱਕਰੀਆਂ ਦੇ ਵਿੱਚ ਹੀ ਤੇਰੀਆਂ ਪਾਲੀ ਜਾਂਦੀਆਂ, ਤੇ ਇਹ ਸੰਬੰਧੀ ਇਹਨਾਂ ਨਾਲੋਂ ਵੱਧ ਦਿੰਦੀਆਂ ਪੈਸੇ, ਵੀ ਇਹ ਵੀ ਵਿੱਚ ਹੀ ਰੱਖ ਕੇ ਵੇਖ।
ਹਾਂਜੀ ਹਾਂਜੀ।
ਹੁਣ ਜਾਣੀ ਕਿ ਵੀ ਇਹਨਾਂ ਨੂੰ ਵੀ ਵਧਾ ਦੇਣਾ।
ਅੱਛਾ
ਆ ਜਿਹੜੀਆਂ ਭੇਡਾਂ ਵੀ ਵਧਾ ਦੇਣਾ। ਬਸ ਫਿਰ ਇਹਨਾਂ ਨੇ ਸਾਲ ਵਿੱਚ ਦੀ ਲੱਗ ਜਾਂਦੀਆਂ ਢੇਰ ਲਾਉਣ ਬੱਚਾ ਬੱਚਾ।
ਅੱਛਾ, ਤੇ ਬੱਕਰੀ ਜੀ ਸਾਲ 'ਚ ਕਿੰਨੇ ਵਾਰੀ ਸੂੰਦੀ ਹੈ ਜੀ ਤਕਰੀਬਨ?
ਇਹ ਤਕਰੀਬਨ 2 ਵਾਰੀ।
ਅੱਛਾ, ਦੋ ਵਾਰੀ ਸੂ ਪੈਂਦੀ।
ਹਾਂ,
ਤੇ ਬੱਚੇ ਜੀ ਕਿੰਨੇ ਦਿੰਦੀਆਂ?
ਬੱਚੇ ਕੋਈ ਇੱਕ ਵੀ ਦੇ ਦਿੰਦੀ ਆ, ਕੋਈ 3 ਵੀ ਦੇ ਦਿੰਦੀ ਆ, ਕੋਈ 2।
ਅੱਛਾ, ਜਾਣੀ ਕਿ ਔਸਤ ਦੋ ਦੀ ਹੈ ਜੀ।
ਹਾਂ, 2 ਦੀ ਵੱਧ।
ਕੋਲ ਨਸਲ ਬੀਟਲ ਆ ਜੀ।
ਹਾਂ, ਬੀਟਲ ਆ ਸਾਰੀ।
ਤੇ ਜਿਵੇਂ ਆਪਾਂ ਬੱਕਰੇ ਜੀ ਜਾਂ ਬਰੀਡਰ ਕਹਿੰਦੇ ਆ, ਉਹ ਬਰੀਡਰ ਵੀ ਆਪਣੇ ਕੋਲੇ ਆ ਕਿ ਬਾਹਰੋਂ ਕਰਵਾਉਣੇ ਆ ਜੀ ਆਪਾਂ ਕਰਾ?
ਨਾ, ਉਹ ਕੋਲ ਹੀ ਆ ਆਪਣੇ 2।
ਹਾਂ, ਕਿਹੜਾ ਦੀ ਨਿਸ਼ਾਨੀ ਦੱਸੋਗੇ ਆਪਾਂ?
ਹਾਂ, ਆਹ ਵੇਖੋ ਜੀ, ਕੰਨ ਲੰਮੇ ਆ, ਨੱਕ ਨੁੱਕ ਇਹਦਾ ਤੋਤੇ ਵਰਗਾ, ਇਹ ਬੀਟਲ ਆ ਪਿਓਰ।
ਅੱਛਾ, ਤੇ ਇਹ ਸਿੰਗ ਵੀ ਪਿੱਛੇ ਨੂੰ ਆਣਾ ਜੀ।
ਹਾਂ, ਸਿੰਗ ਵੀ ਪਿੱਛੇ ਨੂੰ ਆ, ਪੂਛੜ ਲੰਮਾ, ਕਿਸੇ ਪਾਸੋਂ ਇਹ ਬੱਚਾ ਖੁੰਝੇ ਵੀ ਨਹੀਂ।
ਹਾਂਜੀ। ਜਿਹੜੀ ਹਾਂ, ਜਿਹੜੀ ਚੰਗੀ ਬੱਕਰੀ ਹੈ ਜੀ, ਇੱਕ ਦਿਨ ਦਾ ਅੰਦਾਜ਼ਾ ਔਸਤ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਜੀ?
ਦੋਨੇ ਆ, ਦੋਨੇ ਇੱਕੋ ਜਿਹੇ ਬੱਚੇ। ਜਿਹੜਾ ਤਾਂ ਚੰਗਾ ਪਸ਼ੂ ਆ ਉਹਦੇ ਥੱਲੇ ਘੱਟ ਆ, ਜਿਹੜਾ ਦੇਸੀ ਆ ਉਹਦੇ ਥੱਲੇ ਵੱਧ ਆ ਦੁੱਧ।
ਹਾਂਜੀ। ਅੱਛਾ, ਦੇਸੀ ਬੱਕਰੀਆਂ ਥੱਲੇ ਦੁੱਧ ਜ਼ਿਆਦਾ ਜੀ।
ਹਾਂ, ਉਹਦੇ ਥੱਲੇ ਜ਼ਿਆਦਾ।
ਦੇਸੀ ਬੱਕਰੀਆਂ ਕਿੰਨਾ ਦੁੱਧ ਦੇ ਦਿੰਦੀਆਂ ਜੀ?
2 ਕਿਲੋ 1.5 ਕਿਲੋ ਤਾਂ ਆਮ ਹੀ ਦੇਈ ਜਾਂਦੀਆਂ ਆਹ ਖੁਰਾਕ ਤੇ, ਪੱਠੇ ਦੱਥਿਆਂ ਦੇ।
ਅੱਛਾ, ਜਾਣੀ ਕਿ
ਤੇ ਜਿਵੇਂ ਆਪਾਂ ਦਾਣੇ ਦੂਣਿਆਂ ਤੇ ਆ, ਉਦੋਂ ਸੜਦੀਆਂ 2-2 2.5, 2 ਕਿਲੋ 2.5 ਕਿਲੋ ਦੁੱਧ ਦੇਈ ਜਾਂਦੇ।
ਬੱਕਰੀ ਜਦੋਂ ਜੀ ਸੂਣ ਵਾਲੀ ਗੱਭਣ ਹੋ ਜਾਂਦੀ ਹੈ ਜਾਂ ਗੱਭ ਹੋ ਜਾਂਦੀ ਹੈ ਜੀ, ਤੇ ਸੂਣ ਤੋਂ ਕਿੰਨਾ ਚਿਰ ਪਹਿਲਾਂ ਛੱਡ ਦਿੰਦੇ ਆ ਜੀ?
ਅਸੀਂ ਤਾਂ ਦੇਖੋ ਜੀ ਵੀ ਪਤਾ ਕੀ ਗੱਲ ਆ, ਜਿੰਨਾ ਚਿਰ ਦੇਈ ਜਾਂਦੀਆਂ ਅਸੀਂ ਤਾਂ ਚੋਈ ਜਾਂਦੇ ਹਾਂ।
ਹਾਂਜੀ।
ਜਦੋਂ ਪਤਾ ਹੀ ਲੱਗ ਗਿਆ ਵੀ ਹੁਣ ਤਾਂ ਜਮਾਂ ਹੀ 4 ਕੁ ਧਾਰਾਂ ਰਹਿ ਗਈਆਂ, ਉਦੋਂ ਛੱਡਦੇ ਹਾਂ।
ਅੱਛਾ ਅੱਛਾ, ਅੰਦਾਜ਼ਾ ਜੀ ਕਿੰਨਾ ਕੁ ਚਿਰ ਮੰਨ ਲਓ ਸੂਣ ਤੋਂ ਪਹਿਲਾਂ ਦੁੱਧੋਂ ਹਟਦੀਆਂ ਇਹ?
ਮਸਾਂ 2 ਕੁ ਮਹੀਨੇ ਆ ਵੀ।
ਠੀਕ।
ਹੁਣ ਪਹਿਲਾਂ ਤਾਂ ਇਹਨਾਂ ਨੇ ਸਿਆਲੋ ਸਿਆਲ ਪਹਿਲਾਂ ਬੱਚੇ ਆਪਦੇ ਪਾਲੇ ਆ, ਠੀਕ ਹੈ, ਹੁਣ ਇਹ ਸਾਨੂੰ ਪਾਲੀ ਜਾਂਦਾ।
ਹਾਂਜੀ। ਅੱਛਾ, ਹੁਣ ਜੋ ਬੱਚੇ ਉਡਾਰ ਹੋ ਗਏ ਜੀ, ਜਿਹੜੇ ਬੱਚੇ ਤੁਸੀਂ ਵੇਚਦੇ ਨੇ ਉਹ ਤੋਂ ਬਾਅਦ ਉਹ ਆਪਦਾ ਦੁੱਧ ਤੁਸੀਂ ਚੋਣ ਲੱਗ ਜਾਂਦੇ।
ਹਾਂ, ਉਹ ਅਸੀਂ ਆਪ ਚੋਣ ਲੱਗ ਗਏ।
ਤੇ ਜਿੰਨਾ ਮਗਰ ਬੱਚੇ ਆ ਜੀ ਉਹ ਵੀ ਚੋਂਦੇ ਆ ਕਿ ਉਹ ਘੱਟ ਚੋਂਦੇ ਆ ਜੀ ਆਪਾਂ ਨੂੰ?
ਨਾ, ਉਹ ਘੱਟ ਚੋਂਦੇ ਆ, ਉਹ ਜਿਹੜੇ ਛੱਡ ਦਿੰਦੇ ਆ ਉਹੀ ਚੋਂਦੇ ਆ, ਤੇ ਨਹੀਂ ਚੁੰਗੀ ਜਾਂਦੇ ਚੁੰਗੀ ਜਾਂਦੇ।
ਤੇ ਬੱਚਾ ਜੀ ਕਿੰਨੇ ਕੁ ਮਹੀਨਿਆਂ 'ਚ ਤਿਆਰ ਹੋ ਜਾਂਦਾ ਜੀ, ਜਾਂ ਕਿੰਨੇ ਕੁ ਮਹੀਨਿਆਂ ਦਾ ਆਪਾਂ ਵੇਚ ਦਿੰਦੇ ਆ ਜੀ ਤਿਆਰ ਕਰਕੇ?
ਅਸੀਂ ਤਾਂ 3 3 3.5 ਮਹੀਨਿਆਂ ਦਾ ਬੱਚਾ ਇਹਨਾਂ ਦਾ ਲਾ ਦਿੰਦੇ ਵੇਚ ਦੇ।
ਅੱਛਾ, ਅੰਦਾਜ਼ਾ ਜੀ ਕੀ ਰੇਟ ਕਿੰਨੇ ਦਾ ਵਿਕ ਜਾਂਦਾ ਜੀ?
5 5.5 6 ਤਾਂ ਆਮ ਹੀ ਵਿਕੀ ਜਾਂਦੇ।
ਚਲੋ ਮੰਨ ਲਓ ਜੀ ਆਪਾਂ 5000 ਰੱਖ ਲਓ, ਜੇ ਦੋ ਬੱਚੇ ਦਾ 10,000 ਯਾਨੀ ਕਿ 3 3.5 ਮਹੀਨਿਆਂ ਬਾਅਦ 10,000 ਦਾ ਵਿਕ ਜਾਂਦਾ ਜੀ।
ਹਾਂ ਹਾਂ, ਮੌਜ ਨਾਲ। ਹਾਂ, ਦੇ ਜਾਂਦੇ।
ਉਹ ਤੋਂ ਬਾਅਦ ਆਪਾਂ ਨੂੰ ਦੁੱਧ ਤੋਂ ਆਮਦਨ ਸ਼ੁਰੂ ਹੋ ਜਾਂਦੀ ਆ।
ਹਾਂ,
ਠੀਕ।
ਵੀ ਜਿਵੇਂ ਇਹੋ ਜਿਹੇ ਬੱਚੇ ਹੈਗੇ ਆਹ ਐਸੇ ਬੱਕਰੇ ਦੇ ਬੱਚੇ ਹੀ ਆ ਇਹ।
ਹਾਂ। ਹਾਂਜੀ।
5 5.5 6 ਨੂੰ ਜਿੱਥੇ ਮਰਜ਼ੀ ਦੇ ਗਿਆ ਮੈਂ।
ਅਖੀਰ ਵਿੱਚ ਦੇਖੋ ਬਾਈ ਜੀ ਦੇ ਸੱਟ ਵੀ ਵੱਜ ਗਈ ਸੀ, ਸੋ ਬਾਈ ਜੀ ਨੇ ਹੌਸਲਾ ਨਹੀਂ ਛੱਡਿਆ। ਬਾਈ ਜੀ ਦਾ ਹੱਥ ਵੀ ਕੰਡਮ ਹੋ ਗਿਆ। ਹੱਥ ਕੰਡਮ ਹੋਣ ਤੇ ਬਾਈ ਜੀ ਨੇ ਹੱਥ ਤੇ ਹੱਥ ਧਰ ਕੇ ਬੈਠਣ ਦੀ ਬਜਾਏ ਆਪਦਾ ਕੰਮ ਸ਼ੁਰੂ ਕੀਤਾ। 10 ਬੱਕਰੀਆਂ ਤੋਂ ਅੱਜ ਬਾਈ ਜੀ ਨੇ ਮਾਲ ਵਧਾ ਕੇ 100 ਨਗ ਤੇ ਪਹੁੰਚ ਗਿਆ। ਤੁਸੀਂ ਜਿਵੇਂ ਆਪਣਾ ਇਹ ਕੰਮ ਚਲਾਇਆ ਜੀ, 10 ਬੱਕਰੀਆਂ ਤੋਂ ਅੱਜ ਵਧੀਆ ਕੰਮ ਚੱਲ ਰਿਹਾ ਤੁਹਾਡਾ, ਵਧੀਆ ਤੁਸੀਂ ਕਮਾਈ ਕਰ ਰਹੇ ਆ।
ਹਾਂ ਹਾਂ ਹੂੰ,
ਤਕਰੀਬਨ ਮਹੀਨੇ ਦੀ ਤੁਸੀਂ ਦੱਸਿਆ ਜੀ 50-60 ਹਜ਼ਾਰ ਰੁਪਈਆ।
ਮੌਜ ਨਾਲ ਦੇਈ ਜਾਂਦਾ।
ਹਾਂ, ਤੇ ਅੱਜ ਦੇ ਨੌਜਵਾਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਗੱਲ ਕਹਿਣਾ ਵੀ ਜਿਵੇਂ ਹੁਣ ਗੋਲੀ ਗਾਉਟਾ ਵੀ ਖਾਣ ਲੱਗ ਗਏ ਲੋਕ, ਵੀ ਜਾਂ ਜਿਵੇਂ ਮੇਰੀ ਉਮਰ ਦੇ ਵੀ ਬੈਠੇ ਆਗੇ ਵਿਹਲੇ ਤੁਰੇ ਫਿਰਦੇ ਆ, ਵੀ ਇਦੋਂ ਤਾਂ ਆਹੀ ਕਿੱਤਾ ਵੱਢ ਲੈਣ ਮੇਰੇ ਨਾਲ, ਨਾਲੇ ਆਪ ਸੌਖੇ, ਨਾਲੇ ਘਰ ਦੇ ਸੌਖੇ, ਨਾਲੇ ਘਰ ਦਾ ਜੂਨ ਗੁਜ਼ਾਰਾ ਵਧੀਆ ਹੁੰਦਾ।
ਹਾਂਜੀ। ਅੱਛਾ। ਅੱਛਾ।
ਆਮ ਤਾਂ ਹੀ ਮੌਜ ਨਾਲ ਕਿਸੇ ਦਿਨ ਦੀ ਨਹੀਂ ਅਸੀਂ।
ਠੀਕ। ਕਿਸੇ ਦੀ ਕੋਈ ਨਿੰਦਿਆ ਚੁਗਲੀ ਨਹੀਂ ਆਪਦੇ ਕੰਮ 'ਚ।
ਹਾਂ ਨਾ, ਹਾਂ, ਆਪਦਾ ਕੰਮ ਆ, ਆਪਦਾ ਵਧੀਆ ਕੰਮ ਆ, ਤੜਕੇ ਆ ਜਾਈਦੇ, ਹੱਥ ਨੇ ਜਾ ਵੜੀਦਾ।
ਅੱਛਾ, ਇਹ ਕਿੱਤਾ ਜੀ ਆਪਣਾ ਵਧੀਆ ਲੋੜਾਂ ਪੂਰੀਆਂ ਕਰ ਰਿਹਾ ਹੈ?
ਠੀਕ ਆ, ਪੂਰਾ ਵਧੀਆ ਜੀ, ਪੂਰੀ ਵਧੀਆ ਲੋੜ ਮੰਨ ਕੇ ਚਲੋ ਕਰਦਾ ਪੂਰੀ।
ਅੱਛਾ,
ਹਾਂ, ਜਿੰਨੇ ਸਾਨੂੰ ਮੰਨ ਕੇ ਚਲੋ ਲੋੜ ਲੂੜ ਹੁੰਦੀ ਹੈਗੀ ਵੀ ਅੱਜ ਆਪਾਂ ਨੂੰ ਐਮਰਜੈਂਸੀ ਪੈ ਗਈ ਜਾਂ ਹੋ ਗਿਆ ਜਾਂ ਹੋ ਗਿਆ, ਸਾਰੇ ਇਹ ਪੂਰੇ ਕਰ ਦਿੰਦੇ।
ਠੀਕ ਹੈ ਜੀ। ਤੁਸੀਂ ਇਸ ਕਿੱਤੇ ਤੋਂ ਖੁਸ਼ ਆ ਜੀ ਪੂਰੇ?
ਹਾਂ, ਪੂਰੇ ਖੁਸ਼ ਹਾਂ ਬਾਈ। ਜਦੋਂ ਜਦੋਂ ਚਾਹ ਦਾ ਚੱਲ ਪਿਆ ਸਾਡਾ ਕੰਮ, ਫਿਰ ਤਾਂ ਭੰਡਾਰਾ ਹੀ ਖੁੱਲ ਜਾਂਦਾ।
ਅੱਛਾ।
ਆ ਵੀ ਜਾਂਦੇ ਆ ਕਈ ਵਾਰੀ, ਦੋ ਆ ਗਏ, ਇੱਕ ਆ ਗਿਆ, ਜਾਂ ਜਿਵੇਂ ਮੰਨ ਕੇ ਚਲੋ ਵਪਾਰੀ ਇੱਥੇ ਆ ਗਏ, ਐ ਥੋੜਾ ਵੀ ਹੁਣ ਅਸੀਂ ਪਿੰਡ ਭੱਜਾਂਗੇ।
ਹਾਂਜੀ,
ਹਾਂ, ਉੱਥੇ ਵੱਧ ਤੋਂ ਵੱਧ ਕੱਪ ਦੁੱਧ ਦਾ ਹੋਰ ਠੋਕੀ ਦਾ।
ਠੀਕ ਹੈ।
ਹਾਂ
ਸੋ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਮਾਂ ਦਿੱਤਾ।
ਹਾਂ।